ਹੈਲੋ एवਰੀਵਨ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤਾਂ ਅੱਜ ਦੀ ਰੈਸਪੀ ਬਹੁਤ ਹੀ ਈਜ਼ੀ ਤੇ ਬਹੁਤ ਹੀ ਟੇਸਟੀ ਹੋਣ ਵਾਲੀ ਆ। ਗਰਮੀਆਂ ਦੇ ਵਿੱਚ ਆਪਣਾ ਬਹੁਤ ਮਨ ਕਰਦਾ ਹੁੰਦਾ ਕੁਝ ਠੰਡਾ ਠੰਡਾ ਖਾਣ ਦਾ ਤੇ ਨਾਲ ਟੇਸਟੀ ਵੀ ਹੋਵੇ। ਤਾਂ ਅੱਜ ਦੀ ਜਿਹੜੀ ਰੈਸਪੀ ਹੈ, ਜਿਹੜਾ ਗਰਮੀਆਂ ਦਾ ਡੇਜ਼ਰਟ ਵੀ ਆਪਾਂ ਕਹਿ ਸਕਦੇ ਹਾਂ, ਤੇ ਇਹ ਬਹੁਤ ਹੀ ਹੈਲਦੀ ਹੋਏਗੀ। ਬਿਨਾਂ ਚੀਨੀ ਤੋਂ, ਬਿਨਾਂ ਗੁੜ ਤੋਂ ਮੈਂ ਬਣਾਉਂਗੀ ਇਹਨੂੰ। ਤੇ ਆਜੋ ਆਪਾਂ ਦੇਖਦੇ ਹਾਂ ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ। ਸਭ ਤੋਂ ਪਹਿਲਾਂ ਮੈਂ ਇੱਕ ਚਮਚ, ਦੋ ਚਮਚ ਦੇਸੀ ਘਿਓ ਦੇ ਵਿੱਚ ਜਿਹੜੀਆਂ ਫੇਨੀਆਂ ਹੁੰਦੀਆਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਜਿੰਨੀ ਦੇਰ ਤੱਕ ਇਹ ਗੋਲਡਨ ਬਰਾਊਨ ਨਹੀਂ ਹੁੰਦੀਆਂ, ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਇਹਨਾਂ ਨੂੰ ਹਲਕੇ ਹਲਕੇ ਚਲਾਉਂਦੇ ਜਾਵਾਂਗੇ ਤਾਂ ਕਿ ਇਹ ਸੜਨ ਨਾ ਇੱਕ ਸਾਈਡ ਤੋਂ। ਐਂਡ ਜਿਵੇਂ ਤੁਹਾਨੂੰ ਲੱਗਦਾ ਇਹਨਾਂ ਦਾ ਰੰਗ ਗੋਲਡਨ ਬਰਾਊਨ ਹੋ ਗਿਆ, ਇਹਦੇ ਵਿੱਚ ਦੋ ਤੋਂ ਢਾਈ ਗਲਾਸ ਆਪਾਂ ਦੁੱਧ ਦਾ ਪਾਵਾਂਗੇ। ਜੇ ਤੁਹਾਡੇ ਕੋਲ ਦੁੱਧ ਹਾਈ ਫੈਟ ਵਾਲਾ ਹੈ ਤਾਂ ਜ਼ਿਆਦਾ ਟੇਸਟੀ ਬਣ ਜਾਏਗਾ, ਅਦਰਵਾਈਜ਼ ਤੁਸੀਂ ਨਾਰਮਲ ਦੁੱਧ ਵੀ ਯੂਜ਼ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਆਉਣ ਦੇਵਾਂਗੇ ਐਂਡ ਹਿਲਾਉਂਦੇ ਜਾਵਾਂਗੇ। ਇੱਕ ਸਾਈਡ ਤੇ ਆਪਾਂ ਕਸਟਰਡ ਤਿਆਰ ਕਰ ਲੈਣਾ ਹੈ। ਥੋੜੇ ਜਿਹੇ ਦੁੱਧ ਦੇ ਵਿੱਚ ਆਪਾਂ ਦੋ ਚਮਚ ਕਸਟਰਡ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਐਂਡ ਕਸਟਰਡ ਦੇ ਵਿੱਚ ਲੰਪਸ ਨਹੀਂ ਹੋਣੇ ਚਾਹੀਦੇ, ਇਸ ਲਈ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ। ਤੇ ਸਾਈਡ ਤੇ ਇਹਨੂੰ ਰੱਖ ਦੇਵਾਂਗੇ। ਐਂਡ ਦੂਸਰੇ ਸਾਈਡ ਜਿੱਥੇ ਆਪਾਂ ਫੀਨੀਆਂ ਤੇ ਦੁੱਧ ਰੱਖਿਆ ਹੋਇਆ ਸੀਗਾ, ਹੁਣ ਇਹਦੇ ਵਿੱਚ ਆਪਾਂ ਇੱਕ ਕੋਲੀ ਛੋਟੀ ਵਾਲੀ ਜਿਹੜੀ ਕੀ ਆ, ਜਿਹੜੀ ਧਾਗੇ ਵਾਲੀ ਮਿਸ਼ਰੀ ਹੁੰਦੀ ਆ, ਉਹ ਪਾਣੀ ਆ। ਉਹਨੂੰ ਮੈਂ ਪੀਸ ਲਿਆ ਸੀ। ਧਾਗੇ ਵਾਲੀ ਮਿਸ਼ਰੀ ਹੈਲਦੀ ਵੀ ਹੁੰਦੀ ਹੈ ਤੇ ਇਹਦੀ ਜਿਹੜੀ ਤਸੀਰ ਹੁੰਦੀ ਆ ਉਹ ਠੰਡੀ ਹੁੰਦੀ ਹੈ। ਸੋ ਇਹ ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੋ ਬਹੁਤ ਆਰਾਮ ਨਾਲ, ਤੁਹਾਨੂੰ ਕੋਈ ਵਰੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਧਾਗੇ ਵਾਲੀ ਮਿਸ਼ਰੀ ਵੀ ਹੈਲਦੀ ਹੁੰਦੀ ਹੈ, ਫੇਨੀਆਂ ਵੀ, ਦੁੱਧ ਵੀ। ਸੋ ਇਹ ਸਾਰਾ ਮਿਕਸਚਰ ਤੁਸੀਂ ਆਰਾਮ ਨਾਲ ਛੋਟੇ ਬੱਚੇ ਨੂੰ ਵੀ ਦੇ ਸਕਦੇ ਹੋ। ਐਂਡ ਇਹਦੇ ਵਿੱਚ ਤੁਸੀਂ ਡਰਾਈ ਫਰੂਟਸ ਆਪਣੇ ਅਕੋਰਡਿੰਗ ਪਾ ਸਕਦੇ ਹੋ, ਕਾਜੂ, ਬਦਾਮ, ਪਿਸਤਾ, ਜੋ ਤੁਹਾਨੂੰ ਪਸੰਦ ਹੈ। ਜਿੰਨੀ ਤੁਸੀਂ ਕੁਆਂਟੀਟੀ ਪਾਣਾ ਚਾਹੁੰਦੇ ਹੋ ਉਹ ਤੁਹਾਡੇ ਤੇ ਡਿਪੈਂਡ ਕਰਦਾ, ਤੁਸੀਂ ਉਹ ਪਾ ਸਕਦੇ ਹੋ। ਐਂਡ ਇਹਨੂੰ ਆਪਾਂ ਦੁਬਾਰਾ ਤੋਂ ਚੰਗੀ ਤਰ੍ਹਾਂ ਬੋਇਲ ਹੋਣ ਦੇਵਾਂਗੇ ਐਂਡ ਇਹਨੂੰ ਹਿਲਾਉਂਦੇ ਜਾਵਾਂਗੇ ਤਾਂ ਕਿ ਜਿਹੜੀ ਆਪਣੀਆਂ ਫੇਨੀਆਂ ਨੇ ਇਹ ਨੀਚੇ ਨਾ ਲੱਗਣ। ਅਗਰ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਅਵੇਲੇਬਲ ਨਹੀਂ ਹੈਗੀ ਤਾਂ ਤੁਸੀਂ ਨਾਰਮਲ ਜਿਹੜੀ ਚੀਨੀ ਹੁੰਦੀ ਆ ਉਹਨੂੰ ਵੀ ਪੀਸ ਕੇ ਯੂਜ਼ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਧਾਗੇ ਵਾਲੀ ਮਿਸ਼ਰੀ ਹੀ ਯੂਜ਼ ਕਰਨੀ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕਸਟਰਡ ਮਿਕਸ ਕਰਕੇ ਰੱਖਿਆ ਸੀ ਉਹ ਪਾਵਾਂਗੇ, ਹੌਲੀ ਹੌਲੀ ਕਰਕੇ ਪਾਵਾਂਗੇ ਤੇ ਇਹਨੂੰ ਹਿਲਾਉਂਦੇ ਜਾਵਾਂਗੇ। ਐਂਡ ਜਿਵੇਂ ਇਹ ਥੋੜ੍ਹਾ ਥੋੜ੍ਹਾ ਗਾੜਾ ਹੋਣ ਲੱਗ ਜੂਗਾ, ਆਪਾਂ ਜਿਹੜਾ ਗੈਸ ਦੇ ਫਲੇਮ ਆ ਉਹਨੂੰ ਬੰਦ ਕਰ ਦੇਣਾ ਵਾ। ਬਟ ਹਾਲੇ ਇਹਨੂੰ ਜ਼ਰੂਰਤ ਹੈ ਕੁੱਕ ਹੋਣ ਦੀ, ਸੋ ਮੈਂ ਇਹਨੂੰ ਚੰਗੀ ਤਰ੍ਹਾਂ ਕੁੱਕ ਕਰਾਂਗੀ। ਜਿਹੜੀਆਂ ਆਪਣੀਆਂ ਫੇਨੀਆਂ ਨੇ ਇਹ ਬਿਲਕੁਲ ਸੌਫਟ ਹੋਣੀਆਂ ਚਾਹੀਦੀਆਂ, ਆਪਾਂ ਉਦੋਂ ਤੱਕ ਇਹਨੂੰ ਕੁੱਕ ਕਰਨਾ ਵਾ। ਫਲੇਵਰ ਦੇ ਲਈ ਤੁਸੀਂ ਇਹਦੇ ਵਿੱਚ ਹਲਕਾ ਜਿਹਾ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ। ਇਲਾਇਚੀ ਮੈਨੂੰ ਮਿਲ ਨਹੀਂ ਸੀ ਰਹੀ, ਸੋ ਮੈਂ ਇਲਾਇਚੀ ਪਾਊਡਰ ਨਹੀਂ ਪਾਇਆ ਇਹਦੇ ਵਿੱਚ। ਐਂਡ ਹੁਣ ਆਪਾਂ ਦੋ ਅੰਬ ਲਏ ਨੇ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਟਿੰਗ ਕਰਕੇ, ਛੋਟੇ ਛੋਟੇ ਪੀਸ ਕਰਕੇ, ਪੀਲ ਆਫ ਕਰਕੇ। ਐਂਡ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ। ਇਸ ਤਰੀਕੇ ਨਾਲ ਬਹੁਤ ਈਜ਼ਲੀ ਤੇ ਵਧੀਆ ਕਟਿੰਗ ਹੋ ਜਾਂਦੀ ਹੈ। ਅੰਬ ਜਿਹੜੇ ਤੁਹਾਨੂੰ ਈਜ਼ਲੀ ਮਿਲ ਜਾਣਗੇ ਕਿਉਂਕਿ ਅੰਬਾਂ ਦਾ ਮੌਸਮ ਹੈ। ਐਂਡ ਇਹਦੀ ਪਿਊਰੀ ਆਪਾਂ ਬਣਾ ਲੈਣੀ ਆ, ਪਿਊਰੀ ਬਣਾ ਕੇ ਰੱਖ ਲੈਣੀ ਆ। ਤੇ ਅੰਬ ਵਧੀਆ ਪੱਕੇ ਹੋਣ, ਅੰਬ ਕੱਚੇ ਨਾ ਹੋਣ। ਜੇ ਪੱਕੇ ਅੰਬ ਹੋਣਗੇ ਤਾਂ ਟੇਸਟ ਜਿਹੜਾ ਕੀ ਆ ਵਧੀਆ ਆਏਗਾ, ਠੀਕ ਹੈ ਜੀ। ਐਂਡ ਅੰਬਾਂ ਦੀ ਪਿਊਰੀ ਆਪਾਂ ਬਣਾ ਕੇ ਰੱਖ ਲੈਣੀ ਆ। ਦੂਸਰੇ ਸਾਈਡ ਆਪਣਾ ਜਿਹੜਾ ਫੇਨੀਆਂ ਦਾ ਸੀਗਾ ਉਹ ਠੰਡਾ ਹੋ ਗਿਆ ਵਾ, ਹੁਣ ਅੰਬਾਂ ਦੀ ਜਿਹੜਾ ਮਿਕਸਚਰ ਸੀਗਾ, ਉਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ, ਇਹਦੇ ਵਿੱਚ ਪਾ ਦੇਵਾਂਗੇ ਸਾਰਾ ਐਂਡ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਤਾਂ ਕਿ ਇਹ ਨਾ ਹੋਵੇ ਕਿ ਅੰਬ ਦਾ ਟੇਸਟ ਅਲੱਗ ਹੋਵੇ ਤੇ ਜਿਹੜੀ ਆਪਾਂ ਫੇਨੀਆਂ ਤੇ ਕਸਟਰਡ ਪਾਇਆ ਉਹਦਾ ਟੇਸਟ ਅਲੱਗ-ਅਲੱਗ ਆਵੇ। ਸੋ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋਸਤੋ, ਜ਼ਰੂਰ ਟਰਾਈ ਕਰਿਓ। ਤੁਹਾਡੇ ਘਰੇ ਗੈਸਟ ਆ ਰਿਹਾ ਗਰਮੀਆਂ 'ਚ, ਗਰਮੀਆਂ ਦੇ ਵਿੱਚ ਆਉਂਦੇ ਨੇ, ਗਰਮੀ ਲੱਗਦੀ ਆ, ਤਾਂ ਇਹ ਠੰਡਾ ਠੰਡਾ ਡੈਜ਼ਰਟ ਉਹਨਾਂ ਨੂੰ ਸਰਵ ਕਰਿਓ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਐਂਡ ਹੁਣ ਆਪਾਂ ਇੱਕ ਕੰਟੇਨਰ ਲਵਾਂਗੇ, ਉਹਦੇ ਵਿੱਚ ਆ ਸਾਰਾ ਜਿਹੜਾ ਆਪਾਂ ਡੈਜ਼ਰਟ ਬਣਾਇਆ ਵਾ ਇਹਨੂੰ ਟਰਾਂਸਫਰ ਕਰਾਂਗੇ ਤੇ ਦੋ ਤੋਂ ਤਿੰਨ ਘੰਟੇ ਲਈ ਆਪਾਂ ਫ੍ਰਿਜ ਦੇ ਵਿੱਚ ਰੱਖ ਦੇਵਾਂਗੇ। ਐਂਡ ਫਿਰ ਆਪਾਂ ਇਹਨੂੰ ਸਰਵ ਕਰਾਂਗੇ ਕੌਲੀਆਂ ਦੇ ਵਿੱਚ ਪਾ ਕੇ, ਤੇ ਉੱਪਰੋਂ ਤੁਸੀਂ ਇਹਨੂੰ ਡੈਕੋਰੇਟ ਕਰ ਸਕਦੇ ਹੋ ਟੂਟੀ ਫਰੂਟੀ ਨਾਲ, ਡਰਾਈ ਫਰੂਟਸ ਨਾਲ, ਜਿਵੇਂ ਤੁਹਾਨੂੰ ਪਸੰਦ ਹੈ। ਐਂਡ ਆਪਣਾ ਜਿਹੜਾ ਡੈਜ਼ਰਟ ਹੈ ਇਹ ਰੈਡੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਮੈਨੂੰ ਸਪੋਰਟ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you so much.